ਕਿੰਨੇ ਕੁ ਬੰਦੇ ਜਿਹੜੇ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬੋਲੇ? ਉਹ ਤੇ ਵਾਰ-ਵਾਰ ਵਿਚਾਰਾ ਰੋ ਰਿਹਾ ਕਿ ਮੇਰੇ ਹੱਕ 'ਚ ਕੋਈ ਨਹੀਂ ਖੜਿਆ।
ਦੇਖੋ, ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਆਪਾਂ ਗੱਲ ਕਰਦੇ ਨਾ ਬੋਲਣ ਦੀ, ਮੇਰਾ ਬੋਲਣ ਦਾ ਮਕਸਦ ਪਤਾ ਕੀ ਸੀ? ਉਹਨੇ ਕਿਹਾ ਵੀ ਕੋਈ ਮੇਰੇ ਨਾਲ ਖੜਿਆ ਨਹੀਂ। ਕੋਈ ਦਾ ਅਰਥ ਵੀ ਸਾਡੇ Majhe ਦੇ ਵਿੱਚ ਨਾ ਇੱਕ ਕਹਾਵਤ ਆ, ਅਸੀਂ ਕਿਸੇ ਦੇ ਖੁਸ਼ੀ ਦੇ ਵਿੱਚ ਸ਼ਰੀਕ ਹੋਈਏ ਜਾਂ ਨਾ ਹੋਈਏ, ਪਰ ਅਸੀਂ ਗਮੀ 'ਚ ਜ਼ਰੂਰ ਉਹਦਾ ਹਿੱਸਾਦਾਰ ਬਣਦੇ ਆ।
ਬਿਲਕੁਲ।
ਮੈਨੂੰ ਇਉਂ ਲੱਗਾ ਵੀ ਜਿਵੇਂ Majhe ਦੀ ਧਰਤੀ ਨੂੰ ਇੱਕ ਬਹੁਤ ਵੱਡਾ ਮਿਹਣਾ ਤੇ Majhe ਦੇ ਜਿਹੜੇ ਸਿੰਘ ਆ ਉਹਨਾਂ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲੱਗਦਾ ਜੇ ਅੱਜ ਅਸੀਂ ਆਵਾਜ਼ ਬੁਲੰਦ ਨਹੀਂ ਕਰਦੇ। ਇੱਥੇ ਸਿਰਫ ਇੱਕ ਆਵਾਜ਼ ਮਾਰ ਕੇ ਇਹ ਵੇਖੀ ਵੀ ਜਿਹੜੇ ਫੇਸਬੁੱਕ ਦੇ ਉੱਤੇ ਵੱਡੇ ਵੱਡੇ ਵਿਦਵਾਨ ਬਣੇ ਫਿਰਦੇ ਆ, ਉਹ ਕਹਿੰਦੇ ਅਸੀਂ ਅੰਮ੍ਰਿਤਪਾਲ ਵਾਸਤੇ ਐਂ ਕਰ ਦੇਣਾ, ਉਹ ਕਰ ਦੇਣਾ। ਉਹ ਹੁਣ ਮੈਂ ਉਹ ਵੇਖੇ ਨਾ ਵੀ ਕਿੰਨੇ ਕੁ ਲੋਕ ਆ ਗਏ ਇੱਥੇ। ਜਿਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਆਪਾਂ ਦਰਸ਼ਨ ਜਦੋਂ ਕਰਨ ਵਾਸਤੇ ਜਾਂਦੇ ਆ ਨਾ, ਆਪਾਂ ਕਰੂਲੀ ਕਰਦੇ ਆ, ਮੂੰਹ ਧੋਨੇ ਆ, ਪੈਰ ਧੋਨੇ ਆ, ਹੱਥ ਪੈਰ ਸਾਫ਼ ਕਰਦੇ ਆ ਵੀ ਕਿਤੇ ਸਾਡੇ ਦੇ ਕੋਲੋਂ ਬਦਬੂ ਨਾ ਆ ਜੇ, ਸਾਡੇ ਮਿੱਟੀ ਨਾ ਲੱਗੀ ਹੋਵੇ, ਮੁੜਕਾ ਨਾ ਆਇਆ ਹੋਵੇ। ਇਸ਼ਨਾਨ ਕਰਕੇ ਸਿੰਘ ਉੱਥੇ ਜਾਂਦਾ। ਉੱਥੇ ਉਹ ਬੰਦਾ ਵੇਖੋ ਕਿੱਦਾਂ ਦੇ ਪੁੱਠੇ ਸਿੱਧੇ ਕੰਮ, ਜਬਰ ਜਨਾਹ ਕਰਦਾ ਰਿਹਾ, ਰੇਪ ਕਰਦਾ ਰਿਹਾ, ਬਲਾਤਕਾਰ ਜਿਹਨੂੰ ਕਹਿੰਦੇ ਆ ਨਾ, ਕਰਦਾ ਰਿਹਾ। ਕੀ ਗੱਲ, ਉਸ ਬੰਦੇ ਨੂੰ ਸਜ਼ਾ ਬਣਦੀ ਨਹੀਂ ਸੀ? ਤੇ ਬਸ ਫਿਰ ਉਹਨੇ ਆਪਣਾ ਜਿੰਨਾ ਕੁ ਕੰਮ ਕਰਨਾ ਸੀ ਉਹਨੇ ਕਰ ਦਿੱਤਾ। ਆਪੋ ਆਪਣੇ ਝੰਡੇ ਜਿਹੜੇ ਚੁੱਕੀ ਫਿਰਦੇ ਨਾ, ਉਹ ਝੰਡਿਆਂ ਨੂੰ ਇੱਕ ਪਾਸੇ ਰੱਖੋ ਤੇ ਨੀਲੇ ਨਿਸ਼ਾਨ ਦੇ ਥੱਲੇ ਆਓ।
ਜੀ। ਜੀ।
ਜਿੰਨਾ ਚਿਰ ਨੀਲੇ ਨਿਸ਼ਾਨ ਦੇ ਥੱਲੇ ਨਹੀਂ ਆਉਂਦੇ, ਓਨਾ ਚਿਰ ਤੁਹਾਡੀ ਚੜ੍ਹਦੀ ਕਲਾ ਨਹੀਂ ਹੋਣੀ।
ਬਿਆਸ ਦੀ ਧਰਤੀ ਤੇ ਭਾਈ Amritpal Singh Mehron ਦੇ ਹੱਕ ਵਿੱਚ ਇੱਕ ਬਹੁਤ ਵੱਡਾ ਇਕੱਠ ਕੀਤਾ ਗਿਆ। ਇਸ ਵੇਲੇ ਢਾਡੀ ਸਾਹਿਬ ਸਾਡੇ ਨਾਲ ਮੌਜੂਦ ਨੇ, ਕਰਦੇ ਹਾਂ ਗੱਲਾਂ ਬਾਤਾਂ। ਬਾਬਾ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦਾ ਅੱਜ ਸੰਗਤ ਵੱਲੋਂ ਇਕੱਠ ਨੂੰ ਹੁੰਗਾਰਾ ਮਿਲਿਆ ਤੇ ਕੀ ਕਹਿਣਾ ਚਾਹੁੰਦੇ ਹੋ, ਕਿਸ ਮਨ 'ਚ ਇਕੱਠ ਸੀ?
ਮੈਂ ਤੁਹਾਨੂੰ ਦੱਸਿਆ ਵੀ ਜੇ ਤੇ ਬਾਬੇ ਚਰਨ ਘਾਟ ਵਾਲੇ ਨੇ ਸੱਦੇ ਹੁੰਦੇ, ਫੇਰ ਇਹ ਟਰਾਲੀਆਂ ਭਰ ਭਰ ਆਉਣੇ ਸੀ।
ਜੀ। ਬਿਲਕੁਲ।
ਇਹ ਸੱਚ ਦੀ ਆਵਾਜ਼ ਵਾਸਤੇ ਜਿੰਨੇ ਵੀ ਆਏ ਹੀਰੇ ਆ, ਕੀਮਤੀ ਆ, ਅਨਮੋਲ ਆ। ਜਿੰਨੇ ਚੱਲ ਕੇ ਆਏ, ਜਿੰਨੇ ਕਦਮ ਚੱਲ ਕੇ ਆਏ, ਮੈਂ ਉਹਨਾਂ ਦੇ ਚਰਨਾਂ ਤੇ ਨਮਸਕਾਰ ਕਰਦਾ। ਮਹਾਰਾਜ ਨੇ ਕਿਹਾ ਜਿਹੜੇ ਸੱਚ ਦੇ ਮਾਰਗ ਤੇ ਤੁਰਨ ਵਾਲੇ, ਉਹਨਾਂ ਦੇ ਚਰਨਾਂ ਦੀ ਧੂੜ ਵੀ ਮੱਥੇ ਨੂੰ ਲਾਉਣੀ ਚਾਹੀਦੀ ਆ। ਸੋ ਜਿੰਨੇ ਕਦਮ ਚੱਲ ਕੇ ਆਏ, ਮੈਂ ਓਨੀ ਵਾਰ ਹੀ ਇਹਨਾਂ ਦਾ ਸ਼ੁਕਰਾਨਾ ਕਰਦਾ ਵੀ ਸੱਚ ਦੇ ਰਾਹ ਤੇ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਤੁਰੇ ਆ, ਕਿਉਂਕਿ ਸੱਚ ਦੇ ਰਾਹ ਤੇ ਬਹੁਤ ਘੱਟ ਲੋਕ ਤੁਰਦੇ ਆ। ਝੂਠ ਦੇ ਬੋਲਬਾਲੇ ਵੱਲ ਲੋਕ ਭੱਜੇ ਜਾਂਦੇ ਇਕੱਠ ਵੱਲ ਵੇਖ ਕੇ। ਤੇ ਇਕੱਠ ਤੇ ਫਿਰ ਭੇਡਾਂ ਦਾ, ਬੱਕਰੀਆਂ ਦਾ ਬੜਾ ਹੁੰਦਾ, ਮੈਂ ਮੈਂ ਕਰਦੀਆਂ ਤੁਰੀਆਂ ਫਿਰਦੀਆਂ ਨਾ, ਤੇ ਸ਼ੇਰ ਫਿਰ ਜੰਗਲ 'ਚ ਇਕੱਲਾ ਹੀ ਹੁੰਦਾ। ਤੇ ਖਾਲਸਾ ਬੱਬਰ ਸ਼ੇਰ ਆ। ਇਹ ਬਹੁਤ ਗਿਣਤੀ 'ਚ ਨਹੀਂ ਆਉਂਦਾ, ਇਹ ਸਵਾਇਆ ਗਿਣਤੀ 'ਚ ਆਉਂਦਾ।
ਹਰ ਲੜਾਈ ਵਾਸਤੇ ਗਿਣਤੀ ਵੀ ਬਹੁਤ ਜ਼ਰੂਰੀ ਆ, ਕਿਉਂਕਿ ਗਿਣਤੀ ਦੇ ਨਾਲ ਹੀ ਲੜਾਈਆਂ ਜਿੱਤੀਆਂ ਜਾਂਦੀਆਂ।
ਵੇਖੋ, ਮੇਰੀ ਗੱਲ ਸੁਣੋ, ਗਿਣਤੀ ਦੀ ਤੁਸੀਂ ਗੱਲ ਕੀਤੀ ਨਾ, ਕਰਤਾਰਪੁਰ 1800 ਬੰਦਾ ਹਰਗੋਬਿੰਦ ਸਾਹਿਬ ਦੇ ਕੋਲ, ਤੇ 0.75 ਲੱਖ ਫੌਜ, 75,000 ਫੌਜ ਪੈਂਦੇ ਖਾਨ ਪਠਾਨ ਚੜਾ ਕੇ ਲਿਆਇਆ, ਜਿੱਤ ਗਿਆ।
ਜੀ। ਜੀ।
ਪੰਜ ਜਰਨੈਲ ਚੱਲ ਕੇ ਆਏ, ਕਾਲੇ ਖਾਂ, ਕੁਤਬ ਖਾਂ, ਅਨਵਰ ਖਾਂ, ਪੈਂਦੇ ਖਾਂ, ਅਸਮਾਨ ਖਾਂ, ਪੰਜੇ ਗੱਡੀ ਚਾੜੇ, ਜਿੱਤ ਹੋਈ।
ਜੀ।
ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਵੱਲ ਚੱਲ ਪਈਏ ਤੇ ਜਦੋਂ ਆਪਾਂ ਵੇਖਦੇ ਹਾਂ ਅਨੰਦਪੁਰ ਸਾਹਿਬ ਨੂੰ ਤੇ ਚਮਕੌਰ ਦੀ ਧਰਤੀ ਚੱਲ ਜਾਓ।
ਜੀ।
40 ਸਿੰਘ, ਦੋ ਸਾਹਿਬਜ਼ਾਦੇ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਆਪ। 43 ਦਾ ਜਥਾ 10 ਲੱਖ ਦੀਆਂ ਨਾਸਾਂ 'ਚੋਂ ਧੂੰਆਂ ਕੱਢ ਕੇ ਰੱਖ ਦਿੰਦਾ। ਤੇ ਤੁਹਾਨੂੰ ਨਹੀਂ ਲੱਗਦਾ ਗਿਣਤੀ ਦੀ ਲੋੜ ਨਹੀਂ, ਜਿਗਰੇ ਦੀ ਲੋੜ ਆ?
ਚਲੋ ਮੰਨ ਲੈਂਦੇ, ਤੁਹਾਡੀ ਗੱਲ ਮੰਨ ਲੈਂਦੇ, ਪਰ ਇਹਦੇ ਵਿੱਚ ਚੰਦ ਸਿੰਘ ਕਿਉਂ ਬੋਲਦੇ? ਜਿਸ ਤਰ੍ਹਾਂ ਭਾਈ ਮਹਿਰੋਂ ਦਾ ਮੁੱਦਾ ਉੱਠਿਆ ਵਾ, ਜਿਸ ਤਰ੍ਹਾਂ ਉਹਨਾਂ ਨੇ ਵਾਰ-ਵਾਰ ਕਿਹਾ ਵੀ ਜਥੇਬੰਦੀਆਂ ਕਿਉਂ ਨਹੀਂ ਬੋਲਦੀਆਂ, ਸਾਡਾ ਜਥੇਦਾਰ ਕਿੱਥੇ ਆ, ਕਦੋਂ ਬੋਲਣਗੇ ਯਾਰ?
ਕਿਹੜੇ ਜਥੇਦਾਰ ਦੀ ਆਸ ਕਰਦੇ ਜੀ?
ਜੀ।
ਜਦੋਂ ਬੁੱਢੇ ਦਲ ਦਾ ਪਹਿਲਾ ਜਥੇਦਾਰ ਬਾਬਾ ਵਿਨੋਦ ਸਿੰਘ, ਬੰਦਾ ਸਿੰਘ ਬਹਾਦਰ ਸੱਜ ਕੇ ਜਦੋਂ ਪੰਜਾਬ ਨੂੰ ਤੋਰਨਾ ਸੀ, ਤੇ ਜਦੋਂ ਪੰਜਾਬ ਨੂੰ ਤੋਰਨ ਲੱਗੇ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਪਣੇ ਗਾਤਰੇ ਦੇ ਵਿੱਚੋਂ ਤੇਗ ਦਿੱਤੀ ਕੱਢ ਕੇ। ਜਦੋਂ ਉਹ ਤੇਗ ਦਿੱਤੀ, ਬੰਦਾ ਸਿੰਘ ਬਹਾਦਰ ਦੇ ਕੋਲੋਂ ਝਪਟ ਮਾਰ ਕੇ ਬਾਬਾ ਵਿਨੋਦ ਸਿੰਘ ਨੇ ਖੋਹ ਲਈ। ਉਹ ਲੜਿਆ ਨਹੀਂ। ਅੱਜ ਜੇ ਅੱਜ ਵਰਗਾ ਮਾਹੌਲ ਹੁੰਦਾ ਤਾਂ ਸ਼ਾਇਦ ਲੜ ਪੈਂਦੇ, ਕਾਮਾ ਰੌਲੀ ਪੈਂਦੀ। ਉਹਨੇ ਚੁੱਪ ਚਪੀਤੇ ਜਾ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਆਖਿਆ ਵੀ ਸੱਚੇ ਪਾਤਸ਼ਾਹ, ਤੁਹਾਡਾ ਸਿੰਘ ਬਾਹਰ ਖਲੋਤਾ ਸੀ, ਉਹਨੇ ਤੁਹਾਡੀ ਜਿਹੜੀ ਬਖਸ਼ਿਸ਼ ਕੀਤੀ ਤਲਵਾਰ ਸੀ, ਉਹਨੇ ਮੇਰੇ ਤੋਂ ਖੋਹ ਲਈ ਆ। ਉਹ ਟਾਈਮ ਮਹਾਰਾਜ ਨਿੰਮਾ ਜਿਹਾ ਮੁਸਕਰਾ ਕੇ ਆਖਣ ਲੱਗੇ, ਕਹਿੰਦੇ ਵੀ ਬੰਦਾ ਸਿੰਘ ਜੀ, ਇਸ ਟਾਈਮ ਮੈਨੂੰ ਹੱਦੋਂ ਵੱਧ ਖੁਸ਼ੀ ਹੋਈ ਆ।
ਜੀ।
ਕਹਿੰਦੇ ਜੀ ਕਿਹੜੀ ਗੱਲ ਦੀ? ਕਹਿੰਦੇ ਮੈਂ ਸੋਚਦਾ ਸੀ ਕਿ ਆਪਣੇ ਪੁੱਤ ਵਾਰ ਕੇ, ਪਰਿਵਾਰ ਵਾਰ ਕੇ ਕਿਤੇ ਘਾਟੇ ਦਾ ਸੌਦਾ ਤਾਂ ਨਹੀਂ ਕਰ ਲਿਆ। ਪਰ ਕਹਿੰਦੇ ਅੱਜ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ, ਮੈਂ ਘਾਟੇ ਦਾ ਨਹੀਂ, ਮੈਂ ਫਾਇਦੇ ਦਾ ਸੌਦਾ ਕੀਤਾ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਖਾਲਸਾ ਪੰਥ ਨੂੰ ਕੋਈ ਯੋਗ ਅਨੁਸਾਰ ਜਥੇਦਾਰ ਨਾ ਮਿਲਿਆ ਤੇ ਮੇਰਾ ਖਾਲਸਾ ਖੁਦ ਖੁਦਾ ਹੋਊਗਾ, ਕੱਲਾ ਕੱਲਾ ਜਰਨੈਲ ਆਪਣੀ ਜਰਨੈਲੀ ਨੂੰ ਖੁਦ ਪਛਾਣੂਗਾ।
ਮੈਂ ਕਿਹਾ ਜੀ, ਤੁਹਾਡੀ ਗੱਲਾਂ ਨਾਲ ਮੈਂ ਸਾਰੀਆਂ ਨਾਲ ਸਹਿਮਤ ਹਾਂ। ਪੰਥ ਦੇ ਇਤਿਹਾਸ ਤੋਂ ਸਾਨੂੰ ਸੇਧ ਮਿਲਦੀ ਹੈ, ਬਹੁਤ ਜ਼ਰੂਰੀ ਹੈ, ਉਹ ਵੀ ਬਹੁਤ ਜ਼ਰੂਰੀ ਹੈ। ਇਤਿਹਾਸ ਤੇ ਕੋਈ ਕਿੰਤੂ ਪਰੰਤੂ ਨਹੀਂ, ਪਰ ਆਪਾਂ ਅੱਜ ਦੇ ਮੁੱਦੇ ਦੀ ਗੱਲ ਕਰੀਏ, ਕਿੰਨੇ ਕੁ ਬੰਦੇ ਜਿਹੜੇ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬੋਲੇ? ਉਹ ਤੇ ਵਾਰ-ਵਾਰ ਵਿਚਾਰਾ ਰੋ ਰਿਹਾ ਕਿ ਮੇਰੇ ਹੱਕ 'ਚ ਕੋਈ ਨਹੀਂ ਖੜਿਆ।
ਵੇਖੋ, ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਆਪਾਂ ਗੱਲ ਕਰਦੇ ਨਾ ਬੋਲਣ ਦੀ, ਮੇਰਾ ਬੋਲਣ ਦਾ ਮਕਸਦ ਪਤਾ ਕੀ ਸੀ? ਉਹਨੇ ਕਿਹਾ ਵੀ ਕੋਈ ਮੇਰੇ ਨਾਲ ਖੜਿਆ ਨਹੀਂ। ਕੋਈ ਦਾ ਅਰਥ ਵੀ ਸਾਡੇ Majhe ਦੇ ਵਿੱਚ ਨਾ ਇੱਕ ਕਹਾਵਤ ਆ, ਅਸੀਂ ਕਿਸੇ ਦੇ ਖੁਸ਼ੀ ਦੇ ਵਿੱਚ ਸ਼ਰੀਕ ਹੋਈਏ ਜਾਂ ਨਾ ਹੋਈਏ, ਪਰ ਅਸੀਂ ਗਮੀ 'ਚ ਜ਼ਰੂਰ ਉਹਦਾ ਹਿੱਸੇਦਾਰ ਬਣਦੇ ਹਾਂ।
ਬਿਲਕੁਲ, ਬਿਲਕੁਲ।
ਜਦੋਂ ਮੈਂ ਉਹਨੂੰ ਰੋਂਦਾ ਵੇਖਿਆ, ਭਾਵੁਕ ਵੇਖਿਆ, ਵੈਸੇ ਮੇਰਾ ਇਹ ਵਿਸ਼ਾ ਨਹੀਂ, ਮੈਂ ਕਿਹੜਾ ਕੋਈ ਪੰਥ ਦਾ ਜਥੇਦਾਰ ਹਾਂ, ਮੈਂ ਤਾਂ ਇੱਕ ਢਾਡੀ ਹਾਂ। ਜੇ ਮੈਂ ਚਾਹੁੰਦਾ ਮੈਂ ਰੋਟੀਆਂ ਆਪਣੀਆਂ ਪਕਾ ਕੇ ਵਧੀਆ ਖਾ ਰਿਹਾ। ਲੇਕਿਨ ਮੈਨੂੰ ਇਉਂ ਲੱਗਾ ਵੀ ਜਿਵੇਂ Majhe ਦੀ ਧਰਤੀ ਨੂੰ ਇੱਕ ਬਹੁਤ ਵੱਡਾ ਮਿਹਣਾ ਤੇ Majhe ਦੇ ਜਿਹੜੇ ਸਿੰਘ ਆ ਉਹਨਾਂ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲੱਗਦਾ ਜੇ ਅੱਜ ਅਸੀਂ ਆਵਾਜ਼ ਬੁਲੰਦ ਨਹੀਂ ਕਰਦੇ।
ਜੀ, ਅੱਜ ਤੁਸੀਂ ਮਿਹਣਾ ਕਬੂਲਿਆ, ਮਿਹਣਾ ਦੇਖਿਆ, ਦੂਜੇ ਲੋਕ ਕਿਉਂ ਨਹੀਂ ਬੋਲਦੇ? ਮੈਂ ਵਾਰ-ਵਾਰ ਇਹੀ ਸਵਾਲ ਕਰ ਰਿਹਾ ਕਿ ਕਿੰਨੀਆਂ ਜਥੇਬੰਦੀਆਂ ਨੂੰ ਉਹਨੇ ਲਲਕਾਰਿਆ।
ਵੇਖੋ, ਮੈਂ ਤੁਹਾਨੂੰ ਦੱਸਦਾ, ਕੁਝ ਖਾਮੀਆਂ ਜਿਹੜੀਆਂ ਉਹ ਆਪਣੇ 'ਚ ਵੀ ਹੁੰਦੀਆਂ। ਉਹ ਭਾਈ ਅੰਮ੍ਰਿਤਪਾਲ ਸਿੰਘ ਨੇ ਜਦੋਂ ਕੁਝ ਗੱਲਾਂ ਇਦਾਂ ਦੀਆਂ ਜਜ਼ਬਾਤੀ ਹੋ ਕੇ ਕਰ ਦਿੱਤੀਆਂ ਜਿਹੜੀਆਂ ਸ਼ਾਇਦ ਨਹੀਂ ਕਰਨੀਆਂ ਚਾਹੀਦੀਆਂ ਸੀ, ਕਿਉਂਕਿ ਜੇ ਨਿਹੰਗ ਸਿੰਘ ਹੀ ਨਹੀਂ ਹੈਗੇ ਤੇ ਫਿਰ ਦੱਸੋ ਫੌਜ ਕਿਹੜੀ ਦੀ ਗੱਲ ਕਰੋਗੇ?
ਜੀ, ਬਿਲਕੁਲ।
ਜੇ ਆਪਾਂ ਆਪਣੇ ਭਰਾਵਾਂ ਦੇ ਨਾਲ ਹੀ ਕਿੰਤੂ ਪਰੰਤੂ ਕਰਾਂਗੇ ਤੇ ਫਿਰ ਦੱਸੋ ਤੁਹਾਡੇ ਨਾਲ ਤੁਰਨਾ ਕਿਹਨੇ ਆ?
ਆ ਹੁਣ ਵੀਰ ਆਏ ਆ, ਇਹਨਾਂ ਨੂੰ ਮੈਂ ਜਿਉਂ ਆਇਆਂ ਆਖਿਆ, ਮੈਂ ਉਹਨਾਂ ਨੂੰ ਜਾਣਦਾ ਵੀ ਨਹੀਂ, ਕਦੀ ਮਿਲਿਆ ਵੀ ਨਹੀਂ ਆ, ਲੇਕਿਨ ਮੈਂ ਸਿੱਖੀ ਸਰੂਪ ਵੇਖ ਕੇ ਉਹਨਾਂ ਨੂੰ ਮੈਂ ਕਿਹਾ ਜੀ ਆਇਆਂ ਤੇ ਆ ਜਾਓ। ਬਿਲਕੁਲ। ਹਨਾ? ਜੀ। ਜਿਹੜਾ ਸਿੱਖ ਆ, ਸਿੱਖੀ ਦਾ ਅਰਥ ਸਿੱਖਣਾ ਹੁੰਦਾ, ਤੇ ਜਦੋਂ ਲੜਦਾ ਉਦੋਂ ਸਿੰਘ ਬਣਦਾ। ਤੇ ਜੇ ਦੋਵੇਂ ਹੁਣ ਉਹ ਪੱਖ ਜਿਹੜੇ ਆ, ਉਹ ਉਹਨੂੰ ਬਰਾਬਰ ਤੌਰ ਤੇ ਰੱਖਣੇ, ਮੀਰੀ ਤੇ ਪੀਰੀ। ਜੀ। ਮੀਰੀ ਤੇ ਪੀਰੀ ਦਾ ਸਿਧਾਂਤ ਆ ਵੀ ਵਕਤ ਪੈਣ ਤੇ ਜੇ ਤੁਹਾਨੂੰ ਲੱਗਦਾ ਵੀ ਜਿਹੜਾ ਤੁਹਾਡੇ ਨਾਲ ਰੁੱਸਿਆ ਉਹਨੂੰ ਮਨਾ ਲੈਣਾ ਚਾਹੀਦਾ।
ਜੀ, ਬਿਲਕੁਲ।
ਠੀਕ ਆ।
ਬਿਲਕੁਲ।
ਮੰਨ ਲਓ ਨਾ ਤੇ ਅਸੀਂ ਉਹਦੇ ਨਾਲ ਰੁੱਸੇ, ਨਾ ਉਹਨੇ ਸਾਨੂੰ ਮਨਾਇਆ ਤੇ ਨਾ ਅਸੀਂ ਉਹਨੂੰ ਮਨਾਉਣ ਗਏ। ਸਾਡੇ ਦਿਲ 'ਚ ਇੱਕ ਆਹ ਆਵਾਜ਼ ਸੀ ਵੀ ਮਾਝੇ ਨੂੰ ਬਹੁਤ ਵੱਡਾ ਇੱਕ ਮਿਹਣਾ ਵਾ, ਸਾਡੇ ਮੱਥੇ ਤੇ ਕਲੰਕ ਆ ਵੀ ਕੀ ਗੱਲ ਅਸੀਂ ਮਾਝੇ 'ਚ ਮਰ ਗਏ ਆ। ਤੇਰੇ ਮੋਗੇ 'ਚ ਕੋਈ ਖੜੇ ਨਾ ਖੜੇ ਨਾ ਖੜੇ, ਪਰ ਅਸੀਂ ਤੇ ਆਵਾਜ਼ ਬੁਲੰਦ ਕਰਾਂਗੇ। ਆਹ ਇਕੱਠ ਕਰਨਾ ਇੱਥੇ ਵੇਖ ਲਓ, ਅਸੀਂ ਕੋਈ ਲੰਗਰ ਲਾਇਆ ਵੀ ਜਾਂ ਇੱਥੇ ਪੀਜ਼ੇ ਚੱਲਣ ਡਏ ਜਾਂ ਫਰੂਟੀਆਂ ਚੱਲਣ ਡਈਆਂ? ਇੱਥੇ ਸਿਰਫ ਇੱਕ ਆਵਾਜ਼ ਮਾਰ ਕੇ ਇਹ ਵੇਖੀ ਵੀ ਜਿਹੜੇ ਫੇਸਬੁੱਕ ਦੇ ਉੱਤੇ ਵੱਡੇ ਵੱਡੇ ਵਿਦਵਾਨ ਬਣੇ ਫਿਰਦੇ ਆ, ਉਹ ਕਹਿੰਦੇ ਅਸੀਂ ਅੰਮ੍ਰਿਤਪਾਲ ਵਾਸਤੇ ਐਂ ਕਰ ਦੇਣਾ, ਉਹ ਕਰ ਦੇਣਾ। ਉਹ ਹੁਣ ਮੈਂ ਉਹ ਵੇਖੇ ਨਾ ਵੀ ਕਿੰਨੇ ਕੁ ਲੋਕ ਆ ਗਏ ਇੱਥੇ। ਸੱਚ ਦੇ ਰਾਹ ਤੇ ਬਹੁਤ ਘੱਟ ਲੋਕ ਤੁਰਦੇ ਆ, ਝੂਠ ਦੇ ਬਹੁਤ ਵੱਡਾ ਬੋਲਬਾਲਾ।
ਭਾਈ ਅੰਮ੍ਰਿਤਪਾਲ ਸਿੰਘ ਐਮਪੀ ਦੀ ਵੀ ਗੱਲ ਕਰ ਲੈਂਦੇ ਆਪਾਂ ਥੋੜ੍ਹੀ ਜਿਹੀ ਨਾਲ, ਕਿਉਂ ਉਹਨਾਂ ਨੂੰ ਪਹਿਲਾਂ ਤਾਂ ਲੋਕ ਕਿ ਬਹੁਤ ਸਾਰੇ ਲੋਕਾਂ ਨੇ ਵਿਰੋਧ ਵੀ ਕੀਤਾ, ਪਰ ਜਦੋਂ ਇੱਕ ਮਿੰਟ, ਸਵਾਲ ਪੂਰਾ ਲੈਣ ਦਿਓ, ਸਵਾਲ ਪੂਰਾ ਲੈਣ ਦਿਓ।
ਤੁਹਾਨੂੰ ਨਹੀਂ ਲੱਗਦਾ ਮੇਰੀ ਗੱਲ ਸੁਣੋ। ਜਦੋਂ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਪ੍ਰਚਾਰ ਤੇ ਪ੍ਰਸਾਰ ਕਰਦਾ ਸੀ ਨਾ, ਉਹਨਾਂ ਸਮਿਆਂ 'ਚ ਜਿੰਨੀ ਕੁ ਸੰਗਤ ਅੰਮ੍ਰਿਤਪਾਲ ਸਿੰਘ ਦੇ ਨਾਲ ਆ ਨਾ, ਉਹ ਚੌਥਾ ਹਿੱਸਾ ਵੀ ਨਹੀਂ ਹੈਗੀ। ਚੌਥਾ ਹਿੱਸਾ ਵੀ ਨਹੀਂ ਹੈਗੀ, ਦੁੱਗਣੀ ਸਭ, ਮੇਰੀ ਗੱਲ ਸੁਣੋ, ਬਹੁਤ ਜ਼ਿਆਦਾ ਲੋਕ ਸੀ, ਲੇਕਿਨ ਉਹਨਾਂ 'ਚ ਤੁਸੀਂ ਇਹ ਵੇਖੋ ਵੀ ਜਦੋਂ ਸੈਂਟਰ ਦੀ ਜਦੋਂ ਫੌਜ ਚੜ੍ਹ ਕੇ ਆਉਂਦੀ ਹੈ ਤੇ ਕਿੰਨੇ ਕੁ ਲੋਕ ਸੀ ਜਿਹੜੇ ਮਤਲਬ ਕਿ ਸੰਤ ਬਾਬਾ ਜਰਨੈਲ ਸਿੰਘ ਦੇ ਨਾਲ ਖੜੇ ਸੀ? ਜੀ। 200-250 ਨਾ, ਬਾਕੀ ਬਾਹਾਂ ਖੜੀਆਂ ਕਰਕੇ ਆ ਗਏ। ਤੇ ਤੁਸੀਂ ਇਹ ਕਿੱਦਾਂ ਸੋਚ ਲਿਆ ਵੀ ਜਿਹੜੇ ਵਹੀਰਾਂ ਘੱਤ ਕੇ ਨਾਲ ਨਾਲ ਆਪਾਂ ਅੰਮ੍ਰਿਤਪਾਲ ਦੇ ਤੁਰੇ ਫਿਰਦੇ ਸੀ, ਉਹ ਕਿੱਥੇ ਹੁਣ ਦੱਸੋ ਮੈਨੂੰ? ਹਾਂ। ਨਜ਼ਰ ਆਇਆ ਕੋਈ? ਜੀ। ਉਹ ਸਿਰਫ ਤੇ ਸਿਰਫ ਇੱਕ ਵਿਊ ਦੀ ਖਾਤਰ ਲੋਕ ਤੁਰੇ ਫਿਰਦੇ, ਚੰਦ ਕੁ ਬੰਦੇ ਆ ਜਿਹੜੇ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਆ। ਨਹੀਂ ਤੇ ਬਹੁਤਿਆਂ ਨੇ ਆਪਣੀਆਂ ਰੋਟੀਆਂ ਸੇਕੀਆਂ, ਉਹਨਾਂ ਫੋਟੋ ਖਿਚਾਈ, ਮੋਢੇ ਤੇ ਹੱਥ ਰਖਾਇਆ, ਉਹਨਾਂ ਕਿਹਾ ਭਾਈ ਸਾਹਿਬ ਜੀ। ਭਾਈ ਸਾਹਿਬ ਦੇ ਅਰਥ ਦਾ ਸਾਨੂੰ ਪਤਾ ਹੀ ਨਹੀਂ ਆ। ਭਾਈ ਸਾਹਿਬ ਦਾ ਅਸਲੀ ਅਰਥ ਆ ਜੀ ਭਾਈ ਗੁਰਦਾਸ ਜੀ, ਜਿਹਦੇ ਕੋਲ ਵਿੱਦਿਆ ਵਾ, ਜਿਹਨੂੰ ਆਪਾਂ ਵਿੱਦਿਆ ਦਾਤਾ ਕਹਿੰਦੇ ਆ। ਭਾਈ ਦਾ ਅਰਥ ਆ ਜਿਹੜਾ ਗੁਰੂ ਨੂੰ ਭਾ ਗਿਆ। ਜਿਹਨੇ ਜਰਨੈਲੀ ਕਰਨੀ, ਉਹ ਭਾਈ ਚ ਨਹੀਂ ਆਉਂਦਾ।
ਜੀ ਬਿਲਕੁਲ। ਅੱਛਾ, ਪਤਾ ਕੀ ਹੈ, ਹਰ ਬੰਦਾ ਜਦੋਂ ਆਪਾਂ ਪੰਥਕ ਸਟੇਜਾਂ ਕਰਦੇ ਆ ਨਾ ਜਾਂ ਸੁਣਦੇ ਆ, ਉੱਥੇ ਹਰ ਬੰਦਾ ਸਟੇਜ ਤੋਂ ਇਹੀ ਗੱਲ ਕਰਦਾ ਕਿ ਅਸੀਂ ਇਕੱਠੇ ਹੋਈਏ, ਅਸੀਂ ਇਕੱਠੇ ਹੋਣਾ, ਇੱਕ ਝੰਡੇ ਥੱਲੇ ਇਕੱਠੇ ਹੋਣਾ। ਗੱਲ ਤਾਂ ਸਾਰੇ ਕਰਦੇ ਆ, ਪਰ ਪਹਿਲ ਕੌਣ ਕਰੂਗਾ? ਜੇ ਹਰ ਬੰਦਾ ਚਾਹੁੰਦਾ ਵੀ ਮੇਰੇ ਨਾਲ, ਮੇਰੇ ਥੱਲੇ ਆ ਜਾ, ਮੇਰੇ ਝੰਡੇ ਥੱਲੇ ਆ ਜਾ।
ਤੁਸੀਂ ਖੁਦ ਜਰਨੈਲ ਆ।
ਸੁਣੋ, ਹਰ ਕੋਈ ਕਹਿੰਦਾ ਵੀ ਮੇਰੇ ਝੰਡੇ ਥੱਲੇ ਆ ਜਾ, ਪੰਥ ਦੇ ਝੰਡੇ ਥੱਲੇ ਨਹੀਂ ਅਸੀਂ ਗੱਲ ਕਰ ਰਹੇ।
ਵੇਖੋ ਜੀ, ਗੱਲ ਮੈਂ ਤੁਹਾਨੂੰ ਇੱਕ ਦੱਸਦਾ ਵਾਂ। ਆਪੋ ਆਪਣੇ ਝੰਡੇ ਜਿਹੜੇ ਚੁੱਕੀ ਫਿਰਦੇ ਨਾ, ਜੀ। ਉਹ ਝੰਡਿਆਂ ਨੂੰ ਇੱਕ ਪਾਸੇ ਰੱਖੋ ਤੇ ਨੀਲੇ ਨਿਸ਼ਾਨ ਦੇ ਥੱਲੇ ਆਓ। ਜੀ। ਜਿੰਨਾ ਚਿਰ ਨੀਲੇ ਨਿਸ਼ਾਨ ਦੇ ਥੱਲੇ ਨਹੀਂ ਆਉਂਦੇ, ਓਨਾ ਚਿਰ ਤੁਹਾਡੀ ਚੜ੍ਹਦੀ ਕਲਾ ਨਹੀਂ ਹੋਣੀ। ਠੀਕ ਆ? ਜੀ। ਵੇਖੋ, ਸਾਡਾ ਇਹ ਆ ਵੀ ਅਸੀਂ ਉਸ ਬੰਦੇ ਲਈ ਖੜਦੇ ਹਾਂ, ਉਸ ਬੰਦੇ ਦੀ ਆਵਾਜ਼ ਬੁਲੰਦ ਕਰਦੇ, ਜਿਹੜਾ ਬੰਦਾ ਸਾਨੂੰ ਲੱਗਦਾ ਕੋਈ ਚੰਗਾ ਕੰਮ ਕਰਨ ਡਿਆ। ਉਹ ਮੰਨ ਲਓ, ਉਹ ਜਿਹੜੀ ਕਿਸੇ ਦੀ ਧੀ ਭੈਣ ਦੇ ਨਾਲ ਜਬਰ ਜਨਾਹ ਹੋ ਰਿਹਾ, ਉਹ ਤੇ ਇੱਕ ਵੱਖਰਾ ਵਿਸ਼ਾ ਵਾ। ਲੇਕਿਨ ਜਿਹੜੇ ਸਿੱਖਾਂ ਦੇ ਇਸ਼ਟ, ਸਿੱਖਾਂ ਦੇ ਗੁਰੂ ਦੇ ਹਜ਼ੂਰ ਦੇ ਵਿੱਚ ਜਿਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਆਪਾਂ ਦਰਸ਼ਨ ਜਦੋਂ ਕਰਨ ਵਾਸਤੇ ਜਾਂਦੇ ਆ ਨਾ, ਆਪਾਂ ਕਰੂਲੀ ਕਰਦੇ ਆ, ਮੂੰਹ ਧੋਨੇ ਆ, ਪੈਰ ਧੋਨੇ ਆ, ਹੱਥ ਪੈਰ ਸਾਫ਼ ਕਰਦੇ ਆ ਵੀ ਕਿਤੇ ਸਾਡੇ ਦੇ ਕੋਲੋਂ ਬਦਬੂ ਨਾ ਆ ਜੇ, ਸਾਡੇ ਮਿੱਟੀ ਨਾ ਲੱਗੀ ਹੋਵੇ, ਮੁੜਕਾ ਨਾ ਆਇਆ ਹੋਵੇ। ਇਸ਼ਨਾਨ ਕਰਕੇ ਸਿੰਘ ਉੱਥੇ ਜਾਂਦਾ। ਉੱਥੇ ਉਹ ਬੰਦਾ ਵੇਖੋ ਕਿੱਦਾਂ ਦੇ ਪੁੱਠੇ ਸਿੱਧੇ ਕੰਮ, ਜਬਰ ਜਨਾਹ ਕਰਦਾ ਰਿਹਾ, ਰੇਪ ਕਰਦਾ ਰਿਹਾ, ਬਲਾਤਕਾਰ ਜਿਹਨੂੰ ਕਹਿੰਦੇ ਆ ਨਾ, ਕਰਦਾ ਰਿਹਾ। ਕੀ ਗੱਲ, ਉਸ ਬੰਦੇ ਨੂੰ ਸਜ਼ਾ ਬਣਦੀ ਨਹੀਂ ਸੀ?
ਬਿਲਕੁਲ ਬਣਦੀ।
ਤੇ ਬਸ ਫਿਰ ਉਹਨੇ ਆਪਣਾ ਜਿੰਨਾ ਕੁ ਕੰਮ ਕਰਨਾ ਸੀ, ਉਹਨੇ ਕਰ ਦਿੱਤਾ। ਬਾਕੀ ਕੰਮ ਵੈਸੇ ਤੇ ਸਰਕਾਰ ਨੂੰ ਇਹ ਚਾਹੀਦਾ ਵਾ ਵੀ ਜੇ ਉਹਨੂੰ ਬੰਦੇ ਨੂੰ ਚੁੱਕਿਆ, ਉਹਦੇ ਤੇ ਪਰਚਾ ਬਣਾ ਕੇ ਅੰਦਰ ਕਰਨਾ ਚਾਹੀਦਾ। ਸਾਡੇ ਵਰਗਿਆਂ ਨੂੰ ਤੇ ਮਿੰਟ 'ਚ ਤੁਸੀਂ ਆ ਕੇ ਕਹਿ ਦਿੰਦੇ ਵੀ ਤੁਸੀਂ ਤੱਤਾ ਬੋਲਦੇ, ਤੁਸੀਂ ਠੰਡਾ ਬੋਲਦੇ। ਵੇਖੋ, ਜੇ ਬੋਲਦੇ ਹੋ ਤੇ ਅਸੀਂ ਤੁਹਾਡੇ ਵਾਸਤੇ ਬੋਲਦੇ ਆ। ਤੁਸੀਂ ਆਪਣੇ ਪਰਿਵਾਰਾਂ ਨੂੰ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਦੱਸੋਗੇ?
ਬਿਲਕੁਲ।
ਤੁਸੀਂ ਤੇ ਸਰਕਾਰ ਦੀਆਂ ਨੌਕਰੀਆਂ ਕਰ ਲਈਆਂ, ਆਪਣੀ ਔਲਾਦ ਨੂੰ ਤੁਸੀਂ ਕੀ ਦੱਸੋਗੇ ਵੀ ਕਿਹੜੇ ਪੰਥ ਦੇ ਤੁਸੀਂ ਵਾਰਸ ਤੇ ਕਿਹੜੇ ਪੰਥ ਨੇ ਤੁਹਾਡੇ ਵਾਸਤੇ ਇੱਥੇ ਕੁਰਬਾਨੀ ਕੀਤੀ ਹੈ?
ਕੌਮ ਨੂੰ ਅਖੀਰ ਵਿੱਚ ਸੰਦੇਸ਼ ਹੈ?
ਬਸ ਇਹੋ ਕਹਿਣਾ ਵੀ ਇੱਕ ਨਿਸ਼ਾਨ ਥੱਲੇ ਆਓ, ਜਾਤਾਂ ਪਾਤਾਂ ਵਿਤਕਰਿਆਂ ਨੂੰ ਛੱਡੋ, ਇਹਨਾਂ 'ਚ ਕੁਝ ਨਹੀਂ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਭਾਈ ਜਸਵੀਰ ਸਿੰਘ ਜੀ ਢਾਡੀ ਮਾਨ ਸਿੰਘ, ਜਿਨ੍ਹਾਂ ਨੇ ਕਿ ਅੱਜ ਬਹੁਤ ਵੱਡਾ ਇਕੱਠ ਜਿਹੜਾ ਵਾ ਭਾਈ ਮਹਿਰੋਂ ਦੇ ਹੱਕ ਵਿੱਚ ਕੀਤਾ ਸੀ। ਇਸ ਟਾਈਮ ਅਸੀਂ ਬਿਆਸ ਦੇ ਨੇੜੇ ਤੇੜੇ ਹਾਂ, ਬਿਆਸ ਇਲਾਕੇ ਦੇ ਵਿੱਚ ਗੁਰਦੁਆਰਾ ਸ੍ਰੀ ਅਮਾਨਤਸਰ ਸਾਹਿਬ, ਜਿੱਥੇ ਅੱਜ ਇਹ ਇਕੱਠ ਜਿਹੜਾ ਉਹ ਕੀਤਾ ਗਿਆ ਸੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv।